ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਅੱਜ ਅਸੀਂ ਆਪਣੇ ਹਲਕੇ ਪਾਇਲ ਦੇ ਵਿੱਚ ਦੋਰਾਹਾ ਬਲਾਕ ਦੇ ਚੌਦਾਂ ਗਰਾਊਂਡਾਂ ਦਾ, ਜਿਹੜੇ ਕਿ ਨਵੇਂ ਗਰਾਊਂਡ ਬਣਨੇ ਆ, ਉਹਨਾਂ ਦਾ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਸਵੇਰੇ ਅਸੀਂ ਮਲੀਪੁਰ, ਬਿਸ਼ਨਪੁਰਾ ਤੇ ਹੁਣ ਜੈਪੁਰੇ ਦੇ ਵਿੱਚ ਉਦਘਾਟਨ ਕਰਨ ਦੇ ਲਈ ਆਏ ਆ। ਤੇ ਇਦਾਂ ਹੀ ਲਗਾਤਾਰ ਸ਼ਾਮ ਦੇ ਛੇ ਵਜੇ ਤੱਕ ਉਦਘਾਟਨਾਂ ਦਾ ਜਿਹੜਾ ਅੱਜ ਸਮਾਂ ਰੱਖਿਆ ਗਿਆ। ਅੱਜ ਇਹ ਜਿਹੜੇ ਗਰਾਊਂਡ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਰ ਦ੍ਰਿਸ਼ਟੀ ਸੋਚ, ਜਿਨ੍ਹਾਂ ਦੀ ਸੋਚ ਇਹੀ ਆ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਜੇ ਨਸ਼ੇ ਪੱਤੇ ਤੋਂ ਦੂਰ ਕਰਨਾ ਤਾਂ ਜ਼ਰੂਰੀ ਆ ਕਿ ਅਸੀਂ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਈਏ। ਗਰਾਊਂਡਾਂ 'ਚ ਤਾਂ ਲੈ ਕੇ ਆਵਾਂਗੇ ਜੇ ਵਧੀਆ ਗਰਾਊਂਡ ਬਣੇ ਹੋਣਗੇ। ਸੋ ਅੱਜ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਜਿਹੜੇ ਕੰਮ ਨੇ ਪੂਰੇ ਹਲਕੇ ਦੇ ਵਿੱਚ ਇਕੱਲੇ ਦੋਰਾਹਾ ਬਲਾਕ ਦੇ ਗਰਾਊਂਡਾਂ ਦੇ, ਉਹ ਅੱਜ ਸ਼ੁਰੂ ਕਰਨ ਅਸੀਂ ਜਾ ਰਹੇ ਹਾਂ ਔਰ ਬਹੁਤ ਵਧੀਆ ਤੇ ਸ਼ਾਨਦਾਰ ਗਰਾਊਂਡ ਬਣਨਗੇ ਸਾਡੇ ਬੱਚਿਆਂ ਦੇ ਲਈ। ਅਸੀਂ ਸਾਡੀ ਸੋਚ ਆ ਕਿ ਅਸੀਂ ਬੱਚਿਆਂ ਨੂੰ ਚੰਗੇ ਪਾਸੇ ਲਾਈਏ। ਸਾਡੀ ਉਹ ਸੋਚ ਨਹੀਂ ਹੈ ਕਿ ਜਿਵੇਂ ਪਹਿਲਾਂ ਵਾਲੇ ਸਾਡੇ ਇੱਥੋਂ ਦੇ ਕਰਦੇ ਰਹੇ ਆ, ਕਿਉਂਕਿ ਆਮ ਲੋਕ ਵੀ ਗੱਲਾਂ ਕਰਨ ਲੱਗੇ ਸੀ ਕਿ ਭਾਈ ਜਿਹੜੀ ਸ਼ਰਾਬ ਆ ਉਹ ਚੇਅਰਮੈਨ ਵਾਲੀ ਲੈਣੀ ਆ ਜਾਂ MLA ਵਾਲੀ ਲੈਣੀ ਆ। ਉਹਨਾਂ ਦਾ ਕੰਮ ਸੀ, ਉਹਨਾਂ ਦੀ ਸੋਚ ਸੀ ਕਿ ਅਸੀਂ ਬੱਚਿਆਂ ਨੂੰ ਨਸ਼ੇ ਵਾਲੇ ਪਾਸੇ ਲਾਉਣਾ। ਸਾਡੀ ਸੋਚ ਆ ਕਿ ਅਸੀਂ ਬੱਚਿਆਂ ਨੂੰ ਗਰਾਊਂਡਾਂ ਵਾਲੇ ਪਾਸੇ ਲਾਉਣਾ। ਤੋਂ ਅੱਜ ਅਸੀਂ ਸਾਡੇ ਮਿਨਿਸਟਰ ਤਰਨਪ੍ਰੀਤ ਸੌਂਦ ਜੀ, ਜਿਹੜੇ ਕਿ ਸਾਡੇ ਪੇਂਡੂ ਵਿਕਾਸ ਦੇ ਮਿਨਿਸਟਰ ਵੀ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਸਾਡੇ ਹਲਕੇ ਨੂੰ ਬਹੁਤ ਵੱਡੀਆਂ ਸੁਗਾਤਾਂ ਦਿੱਤੀਆਂ ਨੇ।
ਕਿੰਨੇ ਗਰਾਊਂਡ ਜਿਹੜੇ ਬਣਨ ਜਾ ਰਹੇ ਨੇ ਜੀ ਪਹਿਲਾਂ?
ਸਾਡੇ ਅੱਜ ਅਸੀਂ ਚੌਦਾਂ ਗਰਾਊਂਡਾਂ ਦਾ ਉਦਘਾਟਨ ਕਰਨ ਜਾ ਰਹੇ ਹਾਂ, ਪਰ ਜਿਹੜੇ ਸਾਡੇ ਹਲਕੇ ਦੇ ਵਿੱਚ ਟੋਟਲ ਗਰਾਊਂਡਾਂ ਦੀ ਜਿਹੜੀ ਹੈਗੀ ਆ ਉਹ ਛੱਤੀ ਦੇ ਕਰੀਬ ਸਾਡੇ ਗਰਾਊਂਡ ਸਾਡੇ ਹਲਕੇ 'ਚ ਬਣਨੇ ਆ, ਤਾਂ ਅਸੀਂ ਧੰਨਵਾਦ ਕਰਦੇ ਹਾਂ।
ਕਿੰਨੀ ਲਾਗਤ ਨਾਲ ਬਣਨ ਜਾ ਰਹੇ ਨੇ ਜਿਹੜੇ ਸਾਰੇ ਗਰਾਊਂਡਾਂ ਦਾ?
ਸਾਰੇ ਗਰਾਊਂਡ ਸਾਡੇ ਸਾਢੇ ਨੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ MLA ਸਾਹਿਬ ਨੇ ਦੱਸਿਆ ਵੀ ਅੱਜ ਪੂਰੇ ਪਾਇਲ ਹਲਕੇ ਦੇ ਵਿੱਚ ਉਹਨਾਂ ਨੇ ਟੋਟਲ ਚੌਦਾਂ ਗਰਾਊਂਡਾਂ ਦਾ ਜਿਹੜਾ ਨੀਂਹ ਪੱਥਰ ਰੱਖਣਾ ਤੇ ਪੂਰੇ ਪਾਇਲ ਹਲਕੇ ਦੇ ਵਿੱਚ ਸਾਡੇ ਟੋਟਲ ਛੱਤੀ ਤੋਂ ਜ਼ਿਆਦਾ ਜਿਹੜੇ ਗਰਾਊਂਡ ਨੇ ਉਹ ਬਣਨ ਜਾ ਰਹੇ ਨੇ। ਇਹ ਮੈਨੂੰ ਲੱਗਦਾ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਜਿਵੇਂ ਆਪਾਂ ਯੂਥ ਲਈ ਇਹ ਗਰਾਊਂਡ ਬਣਾ ਰਹੇ ਹਾਂ ਤੇ ਉਹਨਾਂ ਨੂੰ ਨਸ਼ਿਆਂ ਵੱਲੋਂ ਕੱਢ ਕੇ ਸਪੋਰਟਸ ਵੱਲ ਪਾਉਣਾ। ਤੇ ਆਮ ਆਦਮੀ ਪਾਰਟੀ ਦੀ ਇਹ ਸੋਚ ਹੈ ਵੀ ਹਰੇਕ ਪਿੰਡ ਦੇ ਵਿੱਚ ਇਦਾਂ ਦੇ ਗਰਾਊਂਡ ਹੋਣ ਵੀ ਉਹਦੇ 'ਚ ਸਾਰੇ ਇਕਵਿਪਮੈਂਟ ਜਿਹੜੇ ਹੈ ਬੱਚਿਆਂ ਨੂੰ ਮਿਲਣ, ਤਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਆ ਕੇ ਗਰਾਊਂਡ ਦੇ ਵਿੱਚ ਖੇਡ ਸਕਣ ਤੇ ਸਾਡੀ ਮਿੱਟੂ ਮਿੱਟੀ ਚੋਂ ਹੋਰ ਹਰਮਨਪ੍ਰੀਤ ਕੌਰ ਤੇ ਸ਼ੁਭਮਨ ਗਿੱਲ ਵਰਗੇ ਹੋਰ ਨੌਜਵਾਨ ਵੱਡੇ ਪੱਧਰ ਤੇ ਆਪਣੇ ਦੇਸ਼ ਦੇ ਵਿੱਚ ਤੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ। MLA ਸਾਹਿਬ ਦੀ ਤੇ ਮਾਨ ਸਾਹਿਬ ਦੀ ਸੋਚ ਨੂੰ ਸਲਾਮ ਹੈ।
ਕੀ ਕਹਿਣਾ ਚਾਹੇਂਗੇ, ਜਿਵੇਂ ਕਿ ਯੂਥ ਨੂੰ ਨਸ਼ਿਆਂ ਦੇ ਵੱਲ ਜਾ ਰਿਹਾ ਸੀ ਤੇ ਹੁਣ ਗਰਾਊਂਡ ਬਣਾਏ ਜਾ ਰਹੇ ਨੇ, ਇਹਨਾਂ ਨਾਲ ਕਿੰਨਾ ਕੁ ਫਰਕ ਹੋਊਗਾ ਜੀ?
ਦੇਖੋ, ਜਿਹੜੇ ਨੌਜਵਾਨ ਪਹਿਲਾਂ ਵਿਹਲੇ ਫਿਰਦੇ ਸੀਗੇ ਪਿੰਡਾਂ ਦੇ ਵਿੱਚ ਤੇ ਉਹ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਸੀ, ਪਰ ਜਦ ਹੁਣ ਹਰੇਕ ਪਿੰਡ ਦੇ ਵਿੱਚ ਵਧੀਆ ਗਰਾਊਂਡ ਬਣਨਗੇ, ਉੱਥੇ ਵਾਲੀਬਾਲ ਜਾਂ ਫੁੱਟਬਾਲ, ਕ੍ਰਿਕਟ ਵਰਗੀਆਂ ਹੋਰ ਸਪੋਰਟਸ ਹੋਣਗੀਆਂ, ਤਾਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਰੁਚੀ ਪਊਗੀ ਖੇਡਣ ਦੇ ਵਿੱਚ। ਹਰੇਕ ਪਿੰਡ ਦੇ ਨੌਜਵਾਨ ਦੀ ਮੈਨੂੰ ਲੱਗਦਾ ਸਭ ਤੋਂ ਜਿਹੜੀ ਵੱਡੀ ਮੰਗ ਹੈ, ਉਹ ਇਹੀ ਹੁੰਦੀ ਹੈ ਵੀ ਪਿੰਡ ਦੇ ਵਿੱਚ ਇੱਕ ਵਧੀਆ ਗਰਾਊਂਡ ਹੋਵੇ ਜਿੱਥੇ ਜਾ ਕੇ ਉਹ ਖੇਡ ਸਕਣ। ਤੇ ਮੈਨੂੰ ਲੱਗਦਾ ਹੈ ਬਜ਼ੁਰਗਾਂ ਦੇ ਲਈ ਵੀ ਇਹ ਬਹੁਤ ਵੱਡੀ ਹੈ, ਕਿਉਂਕਿ ਉਹ ਇੱਥੇ ਸੈਰ ਕਰਨ ਆਉਂਦੇ ਨੇ ਤੇ ਬੱਚਿਆਂ ਨੂੰ ਖੇਡਦੇ ਹੋਏ ਵੀ ਦੇਖਦੇ ਨੇ।
ਇਹ ਸਾਡੀ ਬਹੁਤ ਲੰਬੇ ਸਮੇਂ ਤੋਂ ਸਾਡੀ ਮੰਗ ਤੀ ਜੀ। ਪਹਿਲਾਂ ਵੀ ਬਹੁਤ MLA ਆ ਕੇ ਗਏ ਨੇ ਉਰੇ ਜੀ। ਲਖਵੀਰ ਸਿੰਘ ਲੱਖਾ ਜੀ ਵੀ ਪਹਿਲਾਂ ਸਾਨੂੰ ਲਾਰੇ ਇੱਦਾਂ ਹੀ ਲਾਉਂਦੇ ਰਹੇ ਨੇ ਸਾਡੇ ਪਿੰਡ ਵਾਸੀਆਂ ਨੂੰ, ਪਰ ਸਾਡੇ ਗਿਆਸਪੁਰਾ ਸਾਹਿਬ ਜੀ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਗਰਾਊਂਡ ਬਣਾਵਾਂਗੇ ਤੇ ਸੜਕ ਬਣਾਵਾਂਗੇ, ਔਰ ਗਰਾਊਂਡ ਦਾ ਵੀ ਅੱਜ ਨੀਂਹ ਪੱਥਰ ਰੱਖਤਾ ਤੇ ਉਧਰ ਨਾਲ ਸਾਡੇ ਸੜਕ ਦਾ ਵੀ ਬਣਿਆ ਹੋਇਆ ਜੀ। ਬਹੁਤ ਜਲਦੀ ਸਾਡੇ ਕੰਮ ਸ਼ੁਰੂ ਹੋਊਗਾ ਜੀ। ਸਾਡੀ ਬਹੁਤ ਚਿਰ ਤੋਂ ਮੰਗ ਤੀ। ਧੰਨਵਾਦ ਜੀ ਭਗਵੰਤ ਸਿੰਘ ਮਾਨ ਜੀ ਦਾ, ਬਹੁਤ ਬਹੁਤ ਧੰਨਵਾਦ ਸਾਡੇ MLA ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਨਸ਼ੇ ਪੱਤੇ ਤੋਂ ਦੂਰ ਕਰਨ ਦੇ ਬਾਰੇ ਸੋਚਿਆ, ਗਰਾਊਂਡ ਦੇ ਨਾਲ ਜੋੜਿਆ ਜੀ।